ਕਲਯੁਗ ਦੇ ਅਵਤਾਰੀ ਪੁਰਸ਼ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਹੜਾ ਮੰਤਰ ਲੈ ਕੇ ਆਏ, ਵਾਹਿਗੁਰੂ ਵਾਹਿਗੁਰੂ, ਤੂੰ ਵਾਹ ਅਚਰਜ ਹੈ, ਅੰਧਕਾਰ ਨੂੰ ਦੂਰ ਕਰਕੇ ਪ੍ਰਕਾਸ਼ ਦੇਣਾ। ਜਿਹੜਾ ਜਿਹੜਾ ਗੁਣ ਸਾਹਮਣੇ ਆਇਆ, ਗੁਣਾਤਮਕ ਨਾਮ, ਇਸ ਨੂੰ ਕਹਿੰਦੇ ਨੇ ਤਖੱਲੁਸ, ਗੁਣਾਤਮਕ ਨਾਮ। ਇਹ ਗੁਣਾਤਮਕ ਨਾਮ ਗੁਰੂ ਨਾਨਕ ਦੇ ਸਾਹਮਣੇ ਪ੍ਰਗਟ ਹੋਇਆ ਹੈ। ਈਸ਼ਵਰ ਤੂੰ ਅਚਰਜ ਹੈ, ਅੰਧਕਾਰ ਨੂੰ ਦੂਰ ਕਰਕੇ ਪ੍ਰਕਾਸ਼ ਦੇਣਾ ਹੈ, ਚਾਨਣਾ ਦੇਣਾ ਹੈ। ਤੋ ਰਸਨਾ ਵਾਹਿਗੁਰੂ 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 ਰਟਣ ਲੱਗ ਪਈ। ਤੋ ਬਸ ਇਹੀ ਜਪਣਾ ਹੈ, ਇਸ ਤਰ੍ਹਾਂ ਹੀ ਜਪਣਾ ਹੈ? ਨਹੀਂ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਫਿਰ ਉਹ ਢੰਗ ਵੀ ਦੱਸ ਦਿੱਤਾ ਹੈ। ਢੰਗ ਕੋਈ ਨਹੀਂ, ਢੰਗ ਹੈ। ਤੁਸੀਂ ਆਖੋਗੇ ਤੇ ਪਹੇਲੀ ਕਹਿੰਦਾ ਪਿਆ, ਬਿਲਕੁਲ ਪਹੇਲੀ। ਭੋਜਨ ਛਕਣ ਦਾ ਜੋ ਢੰਗ ਪੁੱਛੇ, ਭੁੱਖ ਨਹੀਂ ਲੱਗੀ, ਫਿਰ ਵੀ ਛਕਣ ਦਾ ਢੰਗ ਹੈ। ਭੋਜਨ ਦੀ ਬੁਰਕੀ ਕੰਨਾਂ 'ਚ ਨਹੀਂ ਪਾਈ ਦੀ, ਅੱਖਾਂ 'ਚ ਨਹੀਂ ਪਾਈ ਦੀ, ਮੂੰਹ 'ਚ ਪਾਈ ਦੀ ਹੈ। ਅਗਰ ਕੋਈ ਇਸ ਬੁਰਕੀ ਨੂੰ ਨੱਕ ਦੇ 'ਚ ਪਾਵੇ, ਕੰਨ ਦੇ 'ਚ ਪਾਵੇ, ਤਾਂ ਕਹਿਣਾ ਪੈਗਾ ਇੱਕ ਤੇ ਇਸ ਨੂੰ ਭੁੱਖ ਨਹੀਂ ਲੱਗੀ, ਦੂਜਾ ਇਸ ਨੂੰ ਢੰਗ ਦਾ ਵੀ ਨਹੀਂ ਪਤਾ। ਔਰ ਜਿਹਨੂੰ ਭੁੱਖ ਲੱਗੀ ਏ, ਉਹ ਅੱਖਾਂ ਦੇ 'ਚ ਭੋਜਨ ਦੀ ਬੁਰਕੀ ਕਿਉਂ ਪਾਏਗਾ? ਉਹ ਤਾਂ ਮੂੰਹ ਦੇ 'ਚ ਪਾਏਗਾ। ਜਿਸ ਦੇ ਅੰਦਰ ਸਤਸੰਗ ਕਰਦੇ ਆਇਆ ਇਹ ਭੁੱਖ ਪੈਦਾ ਹੋ ਗਈ ਹੈ। ਦਵਾਈਆਂ ਮਨੁੱਖ ਲੈਂਦਾ ਹੈ ਕਿ ਭੁੱਖ ਪੈਦਾ ਹੋਵੇ। ਕਥਾ ਕੀਰਤਨ ਇੱਕ ਐਸੀ ਔਸ਼ਧੀ ਹੈ, ਮਨੁੱਖ ਦੇ ਅੰਦਰ ਭੁੱਖ ਪੈਦਾ ਹੋ ਜਾਂਦੀ ਹੈ। ਗੁਰਦੁਆਰੇ ਆਣਾ ਤੁਸੀਂ ਉਸ ਦਿਨ ਸਫਲ ਸਮਝ ਲੈਣਾ ਆਇਆ ਹੋਇਆ ਜਿਸ ਦਿਨ ਭੁੱਖ ਪੈਦਾ ਹੋ ਜਾਏ। ਅਜੇ ਤੇ ਇਲਾਜ ਕਰਾ ਰਹੇ ਹੋ, ਇਲਾਜ ਕਰਾ ਰਹੇ ਹਾਂ, ਔਸ਼ਧਾਲੇ ਆ ਰਹੇ ਹਾਂ, ਵੈਦ ਦੇ ਕੋਲ ਆ ਰਹੇ ਹਾਂ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦਾ। ਜਿਸ ਦਿਨ ਹਰੀ ਨਾਮ ਦੀ ਭੁੱਖ ਪੈਦਾ ਹੋ ਜਾਏ ਤਾਂ ਸਮਝ ਲਓ ਆਇਆ ਹੋਇਆ ਸਫਲ ਹੋ ਗਿਆ, ਬਿਮਾਰੀ ਦੂਰ ਹੋ ਗਈ, ਰੋਗ ਮਿਟ ਗਏ। ਤੋ ਸਿਰਫ ਜ਼ਬਾਨ ਨਾਲ ਵਾਹਿਗੁਰੂ ਵਾਹਿਗੁਰੂ ਕਰੀ ਜਾਣਾ ਨਹੀਂ। ਮਹਾਰਾਜ ਕਹਿੰਦੇ ਨੇ ਗਾਵੀਏ ਸੁਣੀਏ ਮਨ ਰਖੀਏ ਭਾਵ। ਜ਼ਬਾਨ ਗਾਇਨ ਕਰੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕੰਨ ਸੁਣਨ ਤੇ ਮਨ ਵਿੱਚ ਭਾਵਨਾ ਵੀ ਹੋਵੇ। ਤਿੰਨ ਗੱਲਾਂ ਦੀ ਸਤਿਗੁਰ ਨੇ ਇੱਥੇ ਪੁਸ਼ਟੀ ਕੀਤੀ ਹੈ। ਗਾਵੀਏ ਸੁਣੀਏ, ਵਾਹਿਗੁਰੂ ਵਾਹਿਗੁਰੂ ਤੇਰੀ ਜ਼ਬਾਨ ਗਾ ਰਹੀ ਹੈ, ਅਗਰ ਤੂੰ ਸੁਣ ਨਹੀਂ ਰਿਹਾ ਤੇ ਤੇ ਆਖਿਆ ਹੋਇਆ ਹਵਾ ਚ ਉੱਡ ਗਿਆ, ਇਹ ਤੇ ਚਲਾ ਗਿਆ ਹਵਾ 'ਚ, ਇਸਨੇ ਤੇਰੇ ਅੰਦਰ ਨਹੀਂ ਪ੍ਰਵੇਸ਼ ਕੀਤਾ। ਭੋਜਨ ਦੀ ਬੁਰਕੀ ਮੂੰਹ ਦੇ ਰਾਹੀਂ ਅੰਦਰ ਜਾਏਗੀ, ਉਹ ਪਚ ਕੇ ਮਿੰਝ ਬਣੇਗੀ, ਮਾਸ ਬਣੇਗੀ, ਖੂਨ ਬਣੇਗੀ, ਇੰਦਰੀਆਂ ਦੀ ਸ਼ਕਤੀ ਬਣੇਗੀ।
ਗੁਰੂ ਦਾ ਮੰਤਰ ਜ਼ਬਾਨ ਨਾਲ ਉਚਾਰਿਆ ਹੋਇਆ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ। ਭੋਜਨ ਮੂੰਹ ਦੇ ਰਾਹੀਂ, ਭਜਨ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ, ਮਨ ਤੱਕ ਜਾਏਗਾ। ਔਰ ਜੈਸੇ ਮਨ ਵਿੱਚ ਪ੍ਰਵੇਸ਼ ਕਰੇਗਾ, ਆਤਮ ਬਲ ਬਣੇਗਾ, ਆਤਮ ਆਨੰਦ ਬਣੇਗਾ, ਸਮਾਧੀ ਬਣੇਗਾ, ਸਰੂਰ ਬਣੇਗਾ, ਮਸਤੀ ਬਣੇਗਾ, ਦੈਵੀ ਸ਼ਕਤੀ ਬਣੇਗਾ। ਪਾਣੀ ਦਾ ਘੁੱਟ ਮੇਰੇ ਮੂੰਹ ਚ ਹੋਵੇ, ਮੈਂ ਥੱਲੇ ਨਾ ਕਰਾਂ, ਪਿਆਸ ਨਹੀਂ ਮਿਟੇਗੀ। ਭੋਜਨ ਦੀ ਬੁਰਕੀ ਮੇਰੇ ਮੂੰਹ ਚ ਹੋਵੇ, ਮੈਂ ਥੱਲੇ ਨਾ ਕਰਾਂ, ਭੁੱਖ ਨਹੀਂ ਮਿਟੇਗੀ। ਵਾਹਿਗੁਰੂ ਵਾਹਿਗੁਰੂ ਮੈਂ ਕਹਿ ਰਿਹਾ, ਮੈਂ ਸੁਣਦਾ ਨਹੀਂ ਪਿਆ, ਤੂੰ ਯਕੀਨ ਜਾਣੋ ਕੁਝ ਵੀ ਨਹੀਂ ਹੋਏਗਾ, ਕੁਝ ਵੀ ਨਹੀਂ ਹੋਏਗਾ। ਬਾਣੀ ਮੈਂ ਪੜ੍ਹ ਰਿਹਾ, ਮੈਂ ਸੁਣਦਾ ਨਹੀਂ ਪਿਆ। ਗਾਵੀਏ ਸੁਣੀਏ ਤੋ ਅਠਾਰਾਂ ਅਠਾਰਾਂ ਘੰਟੇ ਪਾਠ ਕਰਨ ਵਾਲੇ ਮੈਂ ਅਖੰਡ ਪਾਠੀ ਦੇਖੇ ਨੇ, ਕੁਝ ਵੀ ਨਹੀਂ ਉਹਨਾਂ ਦੀ ਦੁਨੀਆ 'ਚ, ਕੁਝ ਵੀ ਨਹੀਂ ਹੈ। ਬਲਕਿ ਕਈ ਦਫਾ ਤੇ ਦੇਖਿਆ ਆਮ ਸਧਾਰਨ ਮਨੁੱਖਾਂ ਨਾਲੋਂ ਵੀ ਉਹਨਾਂ ਦੀ ਜ਼ਿੰਦਗੀ ਥੱਲੇ ਚਲੀ ਗਈ ਹੈ। ਇੰਨਾ ਪਾਠ ਪਏ ਕਰਦੇ ਨੇ, ਦਰਅਸਲ ਜ਼ਬਾਨ ਉਹਨਾਂ ਦੀ ਬੋਲ ਰਹੀ ਹੈ, ਕੰਨ ਨਹੀਂ ਸੁਣ ਰਹੇ। ਬਸ ਇੰਨੀ ਗੱਲ ਹੈ। ਪਾਣੀ ਦਾ ਘੁੱਟ ਮੂੰਹ ਦੇ ਚ ਰੱਖ ਲਿਆ, ਥੱਲੇ ਨਹੀਂ ਕੀਤਾ, ਪਿਆਸ ਕਿਸ ਤਰ੍ਹਾਂ ਮਿਟੇਗੀ? ਗਾਵੀਏ ਸੁਣੀਏ ਮਨ ਰਖੀਏ ਭਾਵ। ਇਸੇ ਨੂੰ ਮੇਰੇ ਪਾਤਸ਼ਾਹ ਨੇ ਕਿਹਾ, ਧੁਨ ਮੇ ਧਿਆਨ ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ। ਜਦ ਕੋਈ ਵਾਹਿਗੁਰੂ ਵਾਹਿਗੁਰੂ ਇੰਜ ਉਚਾਰਨ ਕਰੇ ਤੇ ਕੰਨ ਨਾਲ ਸੁਣੇ, ਇਹ ਕਠਨ ਕੰਮ ਹੈ। ਕਰਕੇ ਤੁਸੀਂ ਦੇਖਣਾ ਇੱਕ ਮਿੰਟ ਵੀ ਨਹੀਂ ਕਰ ਸਕਦੇ। ਇਹ ਕਥਾ ਦੋ ਚਾਰ ਘੰਟੇ ਕੀਤੀ ਜਾ ਸਕਦੀ ਔਰ ਕਰਦੇ ਰਹਿੰਦੇ ਹਾਂ। ਇਹ ਕਥਾ ਤੁਸੀਂ ਦੋ ਤਿੰਨ ਘੰਟੇ ਸੁਣ ਸਕਦੇ, ਕੋਈ ਬਹੁਤ ਵੱਡੀ ਗੱਲ ਵੀ ਨਹੀਂ। ਸਾਰੀ ਸਾਰੀ ਰਾਤ ਵੀ ਕੀਰਤਨ ਕੀਤਾ ਜਾ ਸਕਦਾ, ਸੁਣਿਆ ਜਾ ਸਕਦਾ, ਗੁਸਤਾਖੀ ਮਾਫ, ਕੋਈ ਬਹੁਤ ਵੱਡੀ ਗੱਲ ਨਹੀਂ। ਵਾਹਿਗੁਰੂ ਵਾਹਿਗੁਰੂ ਜ਼ਬਾਨ ਉਚਾਰਨ ਕਰੇ ਤੇ ਕੰਨ ਸੁਣਨ, ਮੈਨੂੰ ਉਮੀਦ ਨਹੀਂ ਕੋਈ ਇੱਕ ਮਿੰਟ ਵੀ ਕਰ ਸਕੇ। ਅਗਰ ਤੁਹਾਡੇ ਵਿੱਚੋਂ ਕੋਈ ਇੱਕ ਮਿੰਟ ਕਰ ਸਕਦਾ ਹੈ, ਉਹ ਅੱਜ ਦੇ ਯੁੱਗ ਦਾ ਪ੍ਰਹਿਲਾਦ ਹੈ, ਉਹ ਭਗਤ ਧਰੁਵ ਹੈ, ਉਹ ਭਾਈ ਗੁਰਦਾਸ ਹੈ, ਉਹ ਭਾਈ ਮਨੀ ਸਿੰਘ ਹੈ, ਉਹ ਬਾਬਾ ਬੁੱਢਾ ਹੈ, ਉਹ ਬਾਬਾ ਦੀਪ ਸਿੰਘ ਹੈ, ਉਹ ਅੱਜ ਦੇ ਯੁੱਗ ਦਾ। ਇੱਕ ਮਿੰਟ ਮੈਂ ਜ਼ਿਆਦਾ ਕਹਿ ਰਿਹਾ। ਕਲਗੀਧਰ ਪਿਤਾ ਦੇ ਕਹਿੰਦੇ ਨੇ, ਇੱਕ ਚਿੱਤ ਜੈ ਇੱਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਪੰਜਾਹ ਸਾਲ ਦਾ ਕਿਸੇ ਕਮਰੇ ਦੇ ਵਿੱਚ ਅੰਧੇਰਾ ਹੋਵੇ ਤਾਂ ਉਸ ਪੰਜਾਹ ਸਾਲ ਦੇ ਅੰਧਕਾਰ ਨੂੰ ਕਿਆ ਕੱਢਣ ਲੱਗੇ ਪੰਜਾਹ ਸਾਲ ਲੱਗਦੇ? ਨਹੀਂ, ਇੱਕ ਸੈਕਿੰਡ ਲੱਗਦਾ। ਇਧਰ ਦੀਵਾ ਜਲਾਇਆ, ਚਾਨਣਾ ਹੋ ਗਿਆ। ਭਾਵੇਂ ਪੰਜਾਹ ਸਾਲ ਪੁਰਾਣਾ ਚਾਨਣਾ ਅੰਧੇਰਾ ਹੈ।
ਭਾਵੇਂ ਅਨੰਤ ਜਨਮਾਂ ਦੇ ਪਾਪ ਨੇ, ਇੱਕ ਦਫਾ ਸੁਰਤ ਸ਼ਬਦ ਨਾਲ ਜੁੜੀ, ਸੁਰਤ ਧਿਆਨ ਤੇ ਸ਼ਬਦ ਆਵਾਜ਼, ਵਾਹਿਗੁਰੂ ਵਾਹਿਗੁਰੂ, ਇਹ ਸ਼ਬਦ, ਇਹਨੂੰ ਜਿਹੜਾ ਸੁਣਨਾ ਹੈ ਇਹ ਧਿਆਨ ਜੋੜਨਾ ਹੈ। ਬਿਨਾਂ ਧਿਆਨ ਤੋਂ ਮਨੁੱਖ ਨਹੀਂ ਸੁਣ ਸਕੇਗਾ। ਇੱਕ ਮਨੁੱਖ ਉੱਚੀ ਉੱਚੀ ਬੋਲ ਰਿਹਾ, ਦੂਜਾ ਸੁਣ ਰਿਹਾ, ਤੇ ਸੁਣਨ ਵਾਲਾ ਅਚਨਚੇਤ ਕਹਿ ਦਿੰਦਾ ਹੈ, ਮਿੱਤਰਾ ਇਹ ਗੱਲ ਫਿਰ ਆਖ, ਮੈਂ ਨਹੀਂ ਸੁਣੀ, ਤੂੰ ਕਿਉਂ ਨਹੀਂ ਸੁਣੀ? ਕਹਿੰਦਾ ਮੇਰਾ ਧਿਆਨ ਕਿਸੇ ਹੋਰ ਪਾਸੇ ਚਲਾ ਗਿਆ। ਇਹਦਾ ਮਤਲਬ ਧਿਆਨ ਤੋਂ ਬਿਨਾਂ ਮਨੁੱਖ ਨਹੀਂ ਸੁਣ ਸਕਦਾ। ਤਾਂ ਹੁਣ ਮੈਂ ਅਰਜ਼ ਕਰਾਂ, ਧੁਨ ਮੇ ਧਿਆਨ, ਧਿਆਨ ਮੇ ਜਾਣਿਆ। ਜਦ ਕੋਈ ਵਾਹਿਗੁਰੂ ਵਾਹਿਗੁਰੂ ਦਾ ਇੰਜ ਉਚਾਰਨ ਕਰਦਾ ਹੈ ਤੇ ਸੁਣਦਾ ਹੈ, ਇਹ ਸ਼ਬਦ ਪਤਾ ਹੈ ਕਿੱਥੇ ਚੋਟ ਕਰਦਾ ਹੈ? ਨਾਭੀ ਤੇ, ਨਾਫ, ਨਾਭੀ। ਤੇ ਪਤਾ ਹੈ ਨਾਭੀ ਦਾ ਭਾਰਤ ਦੇ ਤਮਾਮ ਪ੍ਰਾਂਤਾਂ ਦੇ ਚ ਨਾਮ ਕੀ ਹੈ? ਧੁਨੀ। ਨਾਭੀ ਨੂੰ ਕਹਿੰਦੇ ਨੇ ਧੁਨੀ, ਤੇ ਧੁਨੀ ਦਾ ਤੇ ਅਖਰੀ ਅਰਥ ਹੈ ਆਵਾਜ਼। ਨਾਭੀ ਨੂੰ ਆਵਾਜ਼ ਕਿਉਂ ਕਹਿੰਦੇ ਨੇ? ਨਾਭੀ ਨੂੰ ਧੁਨੀ ਕਿਉਂ ਕਹਿੰਦੇ ਨੇ? ਜਦ ਅੰਦਰ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਨਾ ਕਿ ਕੁਝ ਬੋਲਣਾ ਹੈ, ਫੁਰਨਾ ਪੈਦਾ ਹੁੰਦਾ, ਉਸ ਫੁਰਨੇ ਨਾਲ ਪਵਨ ਨਾਭੀ ਨਾਲ ਟਕਰਾਂਦੀ ਹੈ। ਦੇਹੀ ਮਾਟੀ ਬੋਲੇ ਪਵਨ। ਉਹ ਜਿਹੜੀ ਹਵਾ ਹੈ, ਉਹ ਜਿਹੜੀ ਪਵਨ ਹੈ, ਉਹ ਨਾਫ ਨਾਲ ਟਕਰਾਂਦੀ ਹੈ। ਨਾਭੀ ਥੋੜੀ ਜਿਹੀਆਂ ਖੁੱਲਦੀ ਹੈ, ਉੱਥੋਂ ਧੁਨ ਉੱਠ ਪੈਂਦੀ ਹੈ। ਸੇਮ ਸ਼ਹਿਨਾਈ ਵਾਲੀ ਹਾਲਤ ਹੈ, ਮੁਰਲੀ ਸ਼ਹਿਨਾਈ ਜਿਵੇਂ ਫੂਕ ਕੇ ਉਹਨਾਂ 'ਚ ਆਵਾਜ਼ ਨਿਕਲਦੀ ਹੈ ਨਾ, ਅੰਦਰ ਇੱਕ ਫੁਰਨਾ ਪੈਦਾ ਹੋਇਆ ਬੋਲਣਾ, ਤਾਂ ਪਵਨ ਨਾਫ ਨਾਲ ਟਕਰਾਂਦੀ ਹੈ, ਨਾਭੀ ਨਾਲ। ਤਾਂ ਨਾਭੀ ਦਾ ਨਾਮ ਪੈ ਗਿਆ ਧੁਨੀ। ਇੱਥੋਂ ਜਦ ਧੁਨ ਉੱਠਦੀ ਹੈ ਤਾਂ ਇਹਨੂੰ ਕਹਿੰਦੇ ਨੇ ਪਰਾ, ਪਰਾ ਧੁਨੀ, ਪਰਾ। ਉਹ ਧੁਨ ਜਦ ਇੱਥੇ ਹਿਰਦੇ ਤੱਕ ਪਹੁੰਚਦੀ ਹੈ, ਇਹਨੂੰ ਕਹਿੰਦੇ ਨੇ ਪਸੰਤੀ। ਇੱਥੇ ਅੱਖਰ ਬਣਦੇ ਨੇ। ਔਰ ਇੱਥੋਂ ਉੱਠ ਕੇ ਜਦ ਕੰਠ ਤੱਕ ਪਹੁੰਚਦੀ ਹੈ, ਇਹਨੂੰ ਕਹਿੰਦੇ ਨੇ ਮਧਮਾ, ਪੂਰੀ ਤਰਤੀਬ ਬਣ ਗਈ, ਜ਼ਬਾਨ ਬਿਆਨ ਕਰ ਦਿੰਦੀ ਹੈ, ਇਹਨੂੰ ਕਹਿੰਦੇ ਨੇ ਬੈਖਰੀ। ਇਹ ਚਾਰ ਬਾਣੀਆਂ ਨੇ, ਪਰਾ, ਪਸੰਤੀ, ਮਧਮਾ, ਬੈਖਰੀ। ਜੋ ਮੇਰੀ ਜ਼ਬਾਨ ਕਹਿ ਰਹੀ ਹੈ, ਇਸ ਤੋਂ ਪਹਿਲੇ ਮੇਰੇ ਕੰਠ ਦੇ ਸੀ, ਔਰ ਜੋ ਮੇਰੇ ਕੰਠ ਦੇ ਚ ਹੈ ਉਸ ਤੋਂ ਪਹਿਲੇ ਮੇਰੇ ਹਿਰਦੇ 'ਚ ਸੀ, ਔਰ ਇਸ ਤੋਂ ਪਹਿਲੇ ਧੁਨੀ ਦੇ ਸੀ। ਨਾ ਧੁਨੀ ਸ਼ਾਇਦ ਇਸ ਢੰਗ ਨਾਲ ਆਪਨੇ ਕਦੀ ਮਹਿਸੂਸ ਕੀਤਾ ਹੋਵੇ ਕਰਨਾ। ਥੋੜੀ ਜਿਹੀ ਇਹ ਨਾਫ ਖੁੱਲਦੀ ਹੈ, ਧੁਨ ਉੱਠ ਖੜੀ ਹੁੰਦੀ ਹੈ।
ਕਹਿੰਦੇ ਨੇ ਵਾਹਿਗੁਰੂ ਵਾਹਿਗੁਰੂ ਦਾ ਜਦ ਕੋਈ ਜਾਪ ਕਰਦਾ ਹੈ ਔਰ ਉਸ ਨੂੰ ਜਦ ਸੁਣਦਾ ਹੈ ਤਾਂ ਇਹ ਧੁਨੀ ਪਲਟ ਕੇ ਫਿਰ ਧੁਨੀ ਨਾਲ ਟਕਰਾਂਦੀ ਹੈ, ਨਾਫ ਨਾਲ ਟਕਰਾਂਦੀ ਹੈ। ਅਗਰ ਕੋਈ ਸੁਣ ਰਿਹਾ ਹੈ, ਸੁਣ ਨਹੀਂ ਰਿਹਾ ਤਾਂ ਬੋਲ ਹਵਾ ਚ ਉੱਡ ਗਏ, ਬਾਹਰ ਉੱਡ ਗਏ। ਇਤਨੀ ਮੈਂ ਅਰਜ਼ ਕਰਦੇ ਹਾਂ, ਗਾਵੀਏ ਸੁਣੀਏ, ਗੱਲ ਸਾਰੀ ਸੁਣਨ ਦੀ ਹੈ ਔਰ ਸੁਣਨ ਦੀ ਇਤਨੀ ਮਹਿਮਾ ਹੈ। ਮਹਾਰਾਜ ਕਹਿੰਦੇ ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੁੱਖ ਪਾਪ ਕਾ ਨਾਸ। ਸੁਣਦੇ ਹੀ ਦੁੱਖ ਨਾਸ ਹੋ ਜਾਂਦੇ ਨੇ, ਸੁਣਦੇ ਹੀ ਪਾਪ ਨਾਸ ਹੋ ਜਾਂਦੇ ਨੇ। ਸੁਣਦਿਆਂ ਹੀ ਕੋਈ ਪੀਰ ਬਣ ਜਾਂਦਾ ਹੈ, ਨਾਥ ਬਣ ਜਾਂਦਾ ਹੈ, ਗਿਆਨੀ ਬਣ ਜਾਂਦਾ ਹੈ, ਦਾਨੀ ਬਣ ਜਾਂਦਾ ਹੈ। ਸੁਣਦਿਆਂ ਇਤਨਾ ਪਵਿੱਤਰ ਹੋ ਜਾਂਦਾ ਹੈ ਕਿ ਅਠਾਹਠ ਤੀਰਥ ਉਸ ਤੋਂ ਕੁਰਬਾਨ ਕੀਤੇ ਜਾ ਸਕਦੇ ਨੇ। ਸੁਣੀ ਅਠਸਠ ਕਾ ਇਸ਼ਨਾਨ। ਬੜੀ ਲੰਬੀ ਚੌੜੀ ਗੱਲ, ਮੁਖਤਸਰ ਮੈਂ ਅਰਜ਼ ਕਰਾਂ। ਸਾਰੇ ਦੁੱਖ ਨਾਸ ਹੋ ਜਾਂਦੇ ਨੇ, ਸਾਰੇ ਪਾਪ ਨਾਸ ਹੋ ਜਾਂਦੇ ਨੇ। ਕੋਈ ਸੁਣੇ, ਗਾਵੀਏ ਸੁਣੀਏ, ਵਾਹਿਗੁਰੂ ਵਾਹਿਗੁਰੂ ਇੰਜ ਕੋਈ ਉਚਾਰਨ ਕਰੇ, ਇਸ ਨੂੰ ਸੁਣੇ, ਤਾਂ ਜੈਸੇ ਧਿਆਨ ਪੂਰਵਕ ਸੁਣੇਗਾ ਇਹ ਧੁਨੀ ਧੁਨੀ ਨਾਲ ਟਕਰਾਏਗੀ, ਇਹ ਸ਼ਬਦ ਨਾਫ ਨਾਲ ਟਕਰਾਏਗਾ, ਨਾਫ ਥੋੜੀ ਜ਼ਿਆਦਾ ਖੁੱਲੇਗੀ। ਔਰ ਆਪ ਦੀ ਗਿਆਤ ਲਈ ਅਰਜ਼ ਕਰਾਂ ਕਿ ਨਾਫ ਪੂਰੀ ਖੁੱਲ ਜਾਏ, ਮਨੁੱਖ ਜੀਵਨ ਮੁਕਤ ਹੋ ਜਾਂਦਾ ਹੈ। ਇਹ ਦੋ ਹਾਲਤਾਂ 'ਚ ਖੁੱਲਦੀ ਹੈ ਪੂਰੀ। ਇੱਕ ਜਦ ਮੌਤ ਚੋਟ ਕਰਦੀ ਹੈ, ਮੌਤ ਜਦ ਮੌਤ ਆਉਂਦੀ ਹੈ, ਇਹ ਨਾਫ ਪੂਰੀ ਖੁੱਲ ਜਾਂਦੀ ਹੈ। ਆਖਰੀ ਪ੍ਰਾਣ ਨਾਭੀ ਦੇ ਚ ਇੱਥੋਂ ਨਿਕਲਦਾ ਹੈ। ਇਸ ਨੂੰ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਆਜ ਕਾਲ ਖੁਲੇ ਤੇਰੀ ਗਾਂਠੜੀ। ਅੱਜ ਕੱਲ ਦੇ ਤੇਰੀ ਗੰਢ ਖੁੱਲਣ ਵਾਲੀ ਹੈ, ਇਹ ਨਾਫ ਖੁੱਲਣ ਵਾਲੀ ਹੈ, ਇਹਦੇ ਚੋਂ ਆਖਰੀ ਪ੍ਰਾਣ ਨਿਕਲ ਜਾਏਗਾ। ਔਰ ਜਦ ਆਖਰੀ ਪ੍ਰਾਣ ਨਿਕਲਦਾ ਹੈ, ਇਹ ਗੰਢ ਖੁੱਲਦੀ ਹੈ, ਤਾਂ ਜਿਹੜੀ ਹਾਲਤ ਬਣਦੀ ਹੈ ਉਹ ਮੇਰੇ ਪਾਤਸ਼ਾਹ ਨੇ ਬਿਆਨ ਕੀਤੀ ਹੋਈ ਹੈ। ਹੱਥ ਮਰੋੜੇ ਤਨ ਕਪੇ ਸਿਆਉ ਹੋਵਾ ਸਿਹਤ। ਐਨ ਮੁੱਠੀਆਂ ਬੰਦ ਹੋਣਗੀਆਂ, ਦੰਦੀਆਂ ਵੱਜਣਗੀਆਂ, ਕੰਬਣੀ ਛਿੜੇਗੀ। ਅਗਰ ਐਸਾ ਹੈ ਕੋਈ ਰੋਗੀ ਤਾਂ ਸਮਝ ਲਓ ਆਖਰੀ ਪ੍ਰਾਣ ਨਿਕਲ ਰਿਹਾ, ਗੰਢ ਖੁੱਲ ਰਹੀ। ਇਹ ਪਹਿਚਾਣ ਹੈ ਆਯੁਰਵੈਦਿਕ ਢੰਗ ਦੇ ਨਾਲ। ਹੱਥ ਮਰੋੜੇ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਸੇ ਦਾ ਜ਼ਿਕਰ ਕਰਦੇ ਨੇ। ਹੱਥ ਮਰੋੜੇ ਤਨ ਕਪੇ, ਜ਼ੋਰ ਦੀਆਂ ਮੁੱਠੀਆਂ ਬੰਦ ਹੋਣਗੀਆਂ, ਦੰਦ ਵੀ ਬੰਦ ਹੋਣਗੇ ਤੇ ਵੱਜਣਗੇ, ਤੇ ਸਰੀਰ ਸਾਰੇ ਦੇ ਵਿੱਚ ਕੰਬਣੀ ਛਿੜੇਗੀ ਜਦ ਮੌਤ ਚੋਟ ਕਰਦੀ ਹੈ।
ਪਰ ਜਦ ਗੁਰੂ ਦਾ ਮੰਤਰ ਚੋਟ ਕਰੇ ਤੇ ਇਹ ਨਾਫ ਖੁੱਲੇ, ਤਾਂ ਮੈਂ ਫਿਰ ਅਰਜ਼ ਕਰਾਂ, ਉਦੋਂ ਵੀ ਇਹੀ ਹਾਲਤ ਹੁੰਦੀ ਹੈ। ਮੁੱਠੀਆਂ ਬੰਦ ਹੁੰਦੀਆਂ, ਕੰਬਣੀ ਛਿੜ ਜਾਂਦੀ ਹੈ, ਦੰਦੀਆਂ ਵੱਜ ਸਕਦੀਆਂ। ਇਹ ਹਾਲਤ ਜਦ ਗੁਰੂ ਨਾਨਕ ਦੀ ਹੋਈ, ਮਾਤਾ ਤ੍ਰਿਪਤਾ ਵੈਦ ਨੂੰ ਬੁਲਾ ਲਿਆਈਆਂ ਸਨ। ਇਹ ਕੀ ਹੋ ਗਿਆ ਮੇਰੇ ਪੁੱਤਰ ਨੂੰ? ਕੰਬਣੀ ਛਿੜੀ ਹੋਈ ਹੈ, ਦੰਦੀਆਂ ਵੱਜ ਰਹੀਆਂ, ਮੁੱਠੀਆਂ ਇਤਨੀਆਂ ਜ਼ੋਰ ਦੀਆਂ ਬੰਦ ਨੇ। ਇਸ ਵੈਦ ਨੇ ਸਤਿਗੁਰ ਦਾ ਮਸਤਕ ਵੇਖਿਆ, ਅੱਖਾਂ ਵੇਖੀਆਂ, ਜ਼ਬਾਨ ਵੇਖੀ, ਨਬਜ਼ ਵੇਖੀ, ਜੋ ਉਸ ਦੀ ਜਾਂਚ ਪੜਤਾਲ ਦਾ ਢੰਗ ਸੀ ਸਾਰਾ ਵੇਖਿਆ, ਤੇ ਵੈਦ ਨੇ ਕਹਿ ਦਿੱਤਾ ਇਹਨਾਂ ਨੂੰ ਤੇ ਕੁਝ ਵੀ ਨਹੀਂ, ਦਿਲ ਦੀ ਧੜਕਣ ਬਿਲਕੁਲ ਠੀਕ ਹੈ, ਖੂਨ ਦੀ ਗਰਦਿਸ਼ ਬਿਲਕੁਲ ਠੀਕ ਹੈ, ਸਰੀਰ ਦੀ ਸਾਰੀ ਕਿਰਿਆ ਬਿਲਕੁਲ ਤਰਤੀਬ ਦੇ ਵਿੱਚ ਹੈ। ਮੈਂ ਨਹੀਂ ਕਹਿ ਸਕਦਾ ਇਹ ਰੋਗੀ ਨੇ, ਹਾਂ ਇਹ ਰੋਗੀ ਜੈਸੇ ਦਿਸ ਰਹੇ ਨੇ, ਰੋਗੀ ਨਹੀਂ ਨੇ। ਪਤਾ ਹੈ ਮਾਤਾ ਤ੍ਰਿਪਤਾ ਨੇ ਕੀ ਆਖਿਆ? ਅੱਛਾ ਵੈਦ, ਮੈਂ ਫਿਰ ਕੋਈ ਹੋਰ ਵੈਦ ਬੁਲਾ ਕੇ ਲਿਆਂਦੀ ਹਾਂ ਜੇ ਤੈਨੂੰ ਸਮਝ ਨਹੀਂ ਆਈ। ਤੇ ਪਤਾ ਹੈ ਫਿਰ ਉਸ ਵੈਦ ਨੇ ਕੀ ਆਖਿਆ? ਮਾਂ ਇਹ ਮੇਰੀ ਤੋਹੀਨ ਹੈ, ਮੈਂ ਤੇ ਰਾਏ ਬੁਲਾਰ ਦਾ ਵੀ ਇਲਾਜ ਕਰਦਾ, ਸਾਰੇ ਚੌਧਰੀ ਮੈਥੋਂ ਇਲਾਜ ਕਰਾਂਦੇ ਨੇ, ਬੜੇ ਬੜੇ ਜਾਗੀਰਦਾਰ ਮੈਥੋਂ ਇਲਾਜ ਕਰਾਂਦੇ ਨੇ, ਮੇਰੀ ਸਮਝ ਬਿਲਕੁਲ ਠੀਕ ਕੰਮ ਕਰ ਰਹੀ ਹੈ, ਰੋਗੀ ਨਹੀਂ ਨੇ, ਰੋਗੀ ਜੈਸੇ ਦਿਸ ਰਹੇ ਨੇ, ਰੋਗੀ ਨਹੀਂ ਨੇ। ਔਰ ਤੁਸੀਂ ਮਾਤਾ ਆਖਿਆ ਹੈ ਕਿ ਹੋਰ ਵੈਦ ਬੁਲਾਣੇ ਆ, ਤੇ ਚਲੋ ਮੈਂ ਫਿਰ ਥੋੜੀ ਮਿਹਨਤ ਕਰ ਲੈਣਾ, ਮੈਂ ਗੁਰੂ ਨਾਨਕ ਦੀ ਨਬਜ਼ ਫਿਰ ਦੇਖਦਾ। ਫਿਰ ਜਿਉਂ ਬਾਂਹ ਪਕੜੀ, ਨਬਜ਼ ਦੇਖਦੇ ਨੇ, ਅਧ ਕੀ ਫਿਰ ਸਤਿਗੁਰ ਨੇ ਬਾਂਹ ਛੁਡਾ ਲਈ, ਕਹਿਣ ਛੋੜੋ। ਵੈਦ ਬੁਲਾਇਆ ਵੈਦਗੀ ਪਕੜ ਡੰਡੋਲੇ ਬਾਂਹ, ਇਹ ਭੋਲਾ ਵੈਦ ਨਾ ਜਾਣੇ ਕਰਕ ਕਰੇ ਜੇ ਮਾਏ। ਗੱਲ ਕੁਛ ਹੋਰ ਹੈ, ਇਹ ਸਰੀਰ ਦੀ ਗੱਲ ਹੀ ਨਹੀਂ ਹੈ, ਇਹ ਸਰੀਰ ਦੀ ਛਾਣਬੀਣ ਪਿਆ ਕਰਦਾ ਹੈ। ਸੇਮ ਇਹੀ ਹਾਲਤ ਸ਼ੇਖ ਸਾਦੀ ਦੀ ਹੋ ਗਈ ਸੀ। ਗੁਸਤਾਖੀ ਮਾਫ, ਦੋ ਚਾਰ ਉਦਾਹਰਣ ਮੈਂ ਤੁਹਾਡੇ ਸਾਹਮਣੇ ਰੱਖਾਂ, ਗੱਲ ਸਪਸ਼ਟ ਹੋ ਜਾਏ। ਸ਼ੇਖ ਸਾਦੀ ਦੀ ਮਾਂ ਉਸ ਵਕਤ ਦੇ ਚੋਟੀ ਦੇ ਤਬੀਬ ਜੋ ਸ਼ਾਹੀ ਘਰਾਣੇ 'ਚ ਇਲਾਜ ਕਰਦਾ ਸੀ ਤੇ ਸ਼ੇਖ ਸਾਦੀ ਦਾ ਦਬਦਬਾ ਵੀ ਬੜਾ ਸੀ, ਉਸ ਸ਼ਾਹੀ ਤਬੀਬ ਨੂੰ ਬੁਲਾ ਲਿਆਈ। ਤਬੀਬ ਵੇਖਦਾ ਹੈ ਬਾਂਹ, ਨਬਜ਼ ਵੇਖਦਾ ਹੈ, ਅੱਖਾਂ ਵੇਖਦਾ, ਜੋ ਉਸ ਦਾ ਜਾਂਚ ਪੜਤਾਲ ਦਾ ਢੰਗ ਸੀ ਸਾਰਾ ਵੇਖਿਆ, ਤੇ ਤਬੀਬ ਨੇ ਵੀ ਉਹੀ ਲਫ਼ਜ਼ ਕਹਿ ਦਿੱਤੇ ਜੋ ਵੈਦ ਨੇ ਗੁਰੂ ਨਾਨਕ ਦੇ ਸੰਬੰਧ ਵਿੱਚ ਕਹੇ ਸਨ। ਸ਼ੇਖ ਸਾਦੀ ਦੀ ਮਾਂ ਨੂੰ ਆਖਿਆ ਇਹਨਾਂ ਨੂੰ ਕੁਝ ਵੀ ਨਹੀਂ ਹੈ, ਜਿੱਥੇ ਤੱਕ ਮੇਰੀ ਜਾਣਕਾਰੀ ਹੈ ਇਹਨਾਂ ਦਾ ਸਰੀਰ ਠੀਕ ਹੈ।
ਮਾਂ ਰੋ ਪਈ, ਕਹਿਣ ਲੱਗੇ, ਹੈ ਇਹ ਰੋਗ ਤੇਰੀ ਪਕੜ ਦੇ ਚ ਨਹੀਂ ਆਇਆ, ਅੱਜ ਸਾਰਾ ਦਿਨ ਹੋ ਗਿਆ ਕੁਝ ਖਾਧਾ ਨਹੀਂ, ਮੇਰੇ ਨਾਲ ਬੋਲੇ ਵੀ ਨਹੀਂ, ਬਾਰ-ਬਾਰ ਅੱਖਾਂ 'ਚੋਂ ਹੰਝੂ ਵਗੇ ਨੇ, ਕੰਬਣੀ ਛਿੜੀ ਹੋਈ ਹੈ, ਦੰਦੀਆਂ ਵੱਜਦੀਆਂ ਪਈਆਂ, ਔਰ ਤੁਸੀਂ ਕਹਿੰਦੇ ਹੋ ਕੁਝ ਵੀ ਨਹੀਂ। ਮਾਂ ਦਾ ਰੋਣਾ ਵੇਖ ਕੇ ਤਬੀਬ ਨੂੰ ਫਿਰ ਤਰਸ ਆਇਆ, ਕਹਿੰਦਾ ਅੱਛਾ ਮੈਂ ਫਿਰ ਦੇਖਦਾ। ਫਿਰ ਜੋ ਬਾਂਹ ਪਕੜੀ, ਸ਼ੇਖ ਸਾਦੀ ਨੇ ਬਾਂਹ ਛੁਡਾ ਲਈ ਔਰ ਮੂੰਹੋਂ ਇਹ ਬੋਲ ਬੋਲੇ, ਅਜ਼ ਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਐ ਨਾਦਾਨ ਤਬੀਬ, ਛੋੜ ਦੇ ਮੇਰੀ ਬਾਂਹ। ਅਜ਼ ਸਰੇ ਬਾਲੀਨ ਮਨ ਬਰਖੈਜ਼ ਐ ਨਾਦਾਂ ਤਬੀਬ, ਦਰਦ ਮੰਦਾਂ ਇਸ਼ਕ ਰਾ ਦਾਰੂ ਬਜੁਜ਼ ਦੀਦਾਰ ਨੇਸਤ। ਦਰਦ ਦੇ ਮਾਰਿਆਂ ਹੋਇਆਂ ਦਾ, ਇਸ਼ਕ ਦੇ ਮਾਰਿਆਂ ਹੋਇਆਂ ਦਾ ਦਾਰੂ ਖੁਦਾ ਦਾ ਦੀਦਾਰ ਹੁੰਦਾ ਇਹ ਤੇਰੇ ਕੋਲ ਨਹੀਂ ਹੈ, ਤੂੰ ਜਾ ਇੱਕ ਪਾਸੇ, ਤੈਨੂੰ ਗੱਲ ਦੀ ਸਮਝ ਹੀ ਨਹੀਂ ਹੈ, ਮੈਂ ਰੋਗੀ ਨਹੀਂ ਹਾਂ। ਕਹਿੰਦੇ ਨੇ ਪਹਾੜ ਦੇ ਇੱਕ ਗਾਰ ਦੇ ਵਿੱਚ ਮੁਹੰਮਦ ਸਾਹਿਬ ਰੋਜ਼ ਅੱਲਾਹੂ ਅੱਲਾਹੂ ਦੀ ਧੁਨੀ ਦਾ ਅਭਿਆਸ ਕਰਦੇ ਸਨ। ਇੱਕ ਦਿਨ ਇਸ ਧੁਨੀ ਨੇ ਧੁਨੀ ਦੇ ਉੱਤੇ ਚੋਟ ਕਰ ਦਿੱਤੀ, ਨਾਭੀ ਤੇ ਚੋਟ ਕਰ ਦਿੱਤੀ, ਨਾਭ ਖੁੱਲ ਗਈ। ਉਸੇ ਹਾਲਤ ਵਿੱਚ ਇਹ ਘਰ ਆ ਗਏ ਕੰਬਦੇ ਹੋਏ। ਜੋ ਮੈਂ ਹਦੀਸ ਪੜ੍ਹੀ, ਸਰਾ ਸਾਰੇ ਦਾ ਸਾਰਾ ਸਰੀਰ ਕੰਬ ਰਿਹਾ, ਦੰਦੀਆਂ ਵੱਜ ਰਹੀਆਂ ਨੇ, ਮੁੱਠੀਆਂ ਬੰਦ। ਆਪ ਦੀ ਬੇਗਮ ਖਦੀਜਾ, ਜੋ ਉਮਰ ਵਿੱਚ ਮੁਹੰਮਦ ਸਾਹਿਬ ਤੋਂ ਪੰਦਰਾਂ ਸਾਲ ਵੱਡੀ ਸੀ, ਪਹਿਲੇ ਵਕਤ ਵਿੱਚ, ਪਹਿਲੀ ਅਵਸਥਾ ਵਿੱਚ ਮੁਹੰਮਦ ਸਾਹਿਬ ਖਦੀਜਾ ਦੇ ਮੁਲਾਜ਼ਮ ਸਨ। ਖਦੀਜਾ ਇੱਕ ਮਾਲਦਾਰ ਬੇਵਾ ਸੀ। ਇਹ ਇਸ ਦਾ ਸਮਾਨ ਲੈ ਕੇ ਦਮਸ਼ਕ ਦੇ ਵਿੱਚ ਵੇਚਣ ਜਾਂਦੇ ਸਨ, ਬਗਦਾਦ ਦੇ ਵਿੱਚ ਵੇਚਣ ਜਾਂਦੇ ਸਨ, ਔਰ ਇਹਨਾਂ ਨੂੰ ਮਿਹਨਤਾਨਾ ਖਦੀਜਾ ਦਿੰਦੀ ਹੁੰਦੀ ਸੀ। ਇਮਾਨਦਾਰੀ ਮੁਹੰਮਦ ਸਾਹਿਬ ਦੀ ਦੇਖ ਕੇ, ਖੁਦਾਈ ਬੰਦਗੀ ਦੇਖ ਕੇ, ਨੂਰਾਨੀ ਚਿਹਰਾ ਦੇਖ ਕੇ, ਸ਼ਰਾਫਤ ਦੇਖ ਕੇ, ਮਾਲਕਨ ਤੇ ਨੌਕਰ ਦਾ ਇਹ ਰਿਸ਼ਤਾ ਪਤੀ ਪਤਨੀ ਦੇ ਵਿੱਚ ਬਦਲਿਆ। ਖਦੀਜਾ ਪਹਿਲੀ ਬੇਗਮ ਹੈ ਮੁਹੰਮਦ ਸਾਹਿਬ ਦੀ। ਖਦੀਜਾ ਇੱਕਦਮ ਉਹਨਾਂ ਨੂੰ ਚਾਰਪਾਈ ਤੇ ਲਿਟਾਉਂਦੀ ਹੈ, ਅੱਠ ਨੌ ਕੰਬਲ ਉੱਪਰ ਪਾ ਦਿੰਦੀ ਹੈ। ਕੰਬੜੀ ਬੰਦ ਨਹੀਂ ਹੋ ਰਹੀ, ਇੱਕ ਕੰਬਲ, ਦੂਜਾ, ਤੀਜਾ, ਕੰਬੜੀ ਉਸੇ ਤਰ੍ਹਾਂ ਛਿੜੀ ਹੋਈ ਹੈ। ਜਦ ਇਤਨੇ ਕੰਬਲ ਪਾਏ ਤੇ ਕਾਂਬਾ ਚੱਲ ਰਿਹਾ ਹੈ, ਬੰਦ ਨਹੀਂ, ਤੇ ਵਿਚਾਰੀ ਇਹ ਵੀ ਬਾਹਰ ਗਈ, ਤਬੀਬ ਨੂੰ ਬੁਲਾ ਲਈ, ਹਕੀਮ ਨੂੰ।
ਹਕੀਮ ਨੂੰ ਜੈਸੇ ਬੁਲਾਇਆ, ਉਹ ਨਬਜ਼ ਦੇਖਦਾ ਹੈ ਤੇ ਮੁਹੰਮਦ ਸਾਹਿਬ ਦੇ ਮੂੰਹੋਂ ਜੋ ਬੋਲ ਨਿਕਲੇ ਉਹ ਕੁਰਾਨ ਦੀਆਂ ਆਇਤਾਂ ਸਨ। ਇਹ ਪਹਿਲੀ ਆਇਤ ਸੀ ਜੋ ਉਹਨਾਂ ਦੇ ਮੂੰਹ ਚੋਂ ਨਿਕਲੀ। ਖਦੀਜਾ ਸੁਣ ਕੇ ਕਹਿਣ ਲੱਗੀ, ਇਹ ਬੋਲ ਤੁਹਾਡੇ ਨਹੀਂ, ਇਹ ਖੁਦਾ ਦੇ ਨੇ, ਤੁਸੀਂ ਤੇ ਅਨਪੜ੍ਹ ਹੋ, ਇੰਨੇ ਤਰਤੀਬ ਦੇ ਔਰ ਇਤਨੇ ਗਿਆਨ ਭਰੇ, ਇਹ ਬੋਲ ਮੁਹੰਮਦ ਤੁਹਾਡੇ ਨਹੀਂ ਹੋ ਸਕਦੇ, ਇਹ ਤੁਸੀਂ ਨਹੀਂ ਬੋਲ ਰਹੇ। ਤੇ ਮੁਹੰਮਦ ਸਾਹਿਬ ਨੇ ਵੀ ਕਹਿ ਦਿੱਤਾ, ਖਦੀਜਾ ਅੱਜ ਤੋਂ ਮੈਂ ਬੋਲਣਾ ਬੰਦ ਹੀ ਕਰ ਦਿੱਤਾ ਹੈ, ਚੁੱਪ ਕਰ ਗਿਆ, ਹੁਣ ਤੇ ਖੁਦਾ ਬੋਲਦਾ, ਮੈਂ ਨਹੀਂ ਬੋਲਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਨੂੰ ਬੋਲਣਾ ਆਉਂਦਾ ਹੀ ਨਹੀਂ, ਮੈਂ ਨਹੀਂ ਬੋਲਦਾ, ਜੋ ਖਸਮ ਬੋਲਦਾ ਸੋ ਬੋਲਦਾ ਹੈ। ਹਉ ਆਪੋ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮਾਓ ਜੀਓ। ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਕਾਗਰਤਾ ਬਖਸ਼ਣੀ। ਵਾਹਿਗੁਰੂ ਵਾਹਿਗੁਰੂ ਅਗਰ ਕੋਈ ਐਸਾ ਉਚਾਰਨ ਕਰੇ, ਕਮ ਸੇ ਕਮ ਕੱਲ ਤੋਂ ਪੰਜ ਮਿੰਟ ਤੇ ਜ਼ਰੂਰ ਕਰਨਾ। ਤੇ ਜੇ ਕੱਲ ਪੰਜ ਮਿੰਟ ਸਵੇਰੇ ਕਰੋਗੇ ਤੇ ਸਮਝ ਲੈਣਾ ਤੁਸੀਂ ਕਥਾ ਸੁਣੀ ਹੈ ਨਹੀਂ ਤੇ ਨਹੀਂ ਸੁਣੀ, ਮਨੋਰੰਜਨ ਐਵੇਂ ਗਏ ਗੁਰਦੁਆਰੇ, ਫਿਰ ਕੁਝ ਨਹੀਂ ਸੁਣਿਆ। ਇਹ ਪੰਜ ਮਿੰਟ ਕਰਨਾ, ਬਾਕੀ ਗੁਰੂ ਜਿਤਨਾ ਕਰਾ ਲਏਗਾ ਉਹ ਤੁਹਾਡੇ ਕੋਲ, ਉਹ ਅਲੱਗ ਗੱਲ, ਪਰ ਪੰਜ ਮਿੰਟ ਦਾ ਤੁਸੀਂ ਪ੍ਰਣ ਕਰਕੇ ਬੈਠੋ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਜੇ ਧਰਤੀ ਵਿੱਚ ਬੀਜ ਨਾ ਪਾਈਏ ਤਾਂ ਹਲ ਚਲਾਇਆ ਵਿਅਰਥ ਚਲਾ ਜਾਂਦਾ ਹੈ, ਪਾਣੀ ਦਿੱਤਾ ਵਿਅਰਥ ਚਲਾ ਜਾਂਦਾ ਹੈ, ਖਾਦ ਪਾਈ ਵਿਅਰਥ ਚਲੀ ਜਾਂਦੀ ਹੈ। ਜੇ ਵਾਹਿਗੁਰੂ ਮੰਤਰ ਦਾ ਜਪ ਨਾ ਕਰੀਏ ਤਾਂ ਸਾਰੇ ਕਰਮ ਇਸ ਤਰ੍ਹਾਂ ਨੇ ਜਿਵੇਂ ਬੀਜ ਬੋਏ ਤੋਂ ਬਿਨਾਂ ਹਲ ਚਲਾਣਾ ਤੇ ਬਾਕੀ ਸਾਰੀ ਮਿਹਨਤ ਕਰਨੀ ਵਿਅਰਥ ਚਲੀ ਜਾਂਦੀ ਹੈ। ਜਪ ਤੇ ਲਾਜ਼ਮੀ ਹੈ। ਜਪ ਹੀ ਸੇਵਾ ਨੂੰ ਮਹਾਨ ਬਣਾ ਦਿੰਦਾ ਹੈ, ਜਪ ਦਾਨ ਨੂੰ ਮਹਾਨ ਬਣਾ ਦਿੰਦਾ ਹੈ, ਜਪ ਗਿਆਨ ਨੂੰ ਪਵਿੱਤਰ ਕਰ ਦਿੰਦਾ ਹੈ। ਜਪ ਨੂੰ ਇੱਕ ਪਾਸੇ ਕਰ ਦਿਓ ਤਾਂ ਸਾਰੇ ਕਰਮ ਇੰਜ ਹੋ ਜਾਂਦੇ ਨੇ ਜਿਵੇਂ ਲਾੜੇ ਤੋਂ ਬਿਨਾਂ ਬਰਾਤ ਕੀ ਮਾਇਨੇ ਰੱਖਦੀ ਹੈ। ਉਹ ਸਾਰੇ ਕਰਮ ਕੀ ਮਾਇਨੇ ਰੱਖਦੇ ਨੇ? ਕੁਝ ਵੀ ਨਹੀਂ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਗੁਰੂ ਨਾਨਕ ਦੀ ਪਹਿਲੀ ਬਾਣੀ ਜਪ ਹੈ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਪਹਿਲੀ ਬਾਣੀ ਜਾਪ ਹੈ, ਗੁਰੂ ਗ੍ਰੰਥ ਸਾਹਿਬ ਦੀ ਪਹਿਲੀ ਬਾਣੀ ਜਪ ਹੈ, ਦਸਮ ਗ੍ਰੰਥ ਦੀ ਪਹਿਲੀ ਬਾਣੀ ਜਾਪ ਹੈ। ਮੂਲ ਉਪਦੇਸ਼ ਜਪ ਦਾ ਹੈ, ਜਾਪ ਦਾ ਹੈ। ਜੈਸੇ ਕੋਈ ਵਾਹਿਗੁਰੂ ਵਾਹਿਗੁਰੂ ਪੰਜ ਮਿੰਟ ਇਹ ਸਵੇਰੇ ਕੱਲ ਤੋਂ ਕਰਨਾ, ਵਾਹਿਗੁਰੂ ਵਾਹਿਗੁਰੂ ਰਸਨਾ ਉਚਾਰਨ ਕਰੇ ਤੇ ਕੰਨ ਸੁਣਨ, ਇਹ ਠੀਕ ਹੈ। ਬੜੀ ਔਖੀ ਘਾਟੀ ਤੋਂ ਲੰਘੋਗੇ, ਇੱਕ ਸੈਕਿੰਡ ਲਈ ਵੀ ਸੁਣ ਨਹੀਂ ਸਕੋਗੇ, ਜ਼ਬਾਨ ਬੋਲਦੀ ਰਹੇਗੀ, ਪਤਾ ਨਹੀਂ ਮਨ ਕਿੱਥੇ ਗਿਆ, ਧਿਆਨ ਕਿੱਥੇ ਗਿਆ। ਔਖਾ ਹੈ ਕੰਮ।
ਔਰ ਹੰਕਾਰ ਦੀ ਗੱਲ ਨਹੀਂ, ਮੈਨੂੰ ਪੈਂਤੀ ਸੈਂਤੀ ਸਾਲ ਹੋ ਗਏ ਨੇ ਕਥਾ ਕਰਦੇ ਹਾਂ। ਚਾਰ ਘੰਟੇ ਕਥਾ ਕਰਨੀ ਅੱਜ ਵੀ ਮੈਂ ਸੌਖੀ ਸਮਝਦਾ, ਇੱਕ ਮਿੰਟੇ ਜਪ ਕਰਨਾ ਅੱਜ ਵੀ ਮੇਰੇ ਲਈ ਔਖਾ ਹੈ, ਅੱਜ ਵੀ ਔਖਾ। ਉਹ ਜੋ ਘੰਟਾ ਘੰਟਾ ਬੰਦਾ ਵਾਹਿਗੁਰੂ ਵਾਹਿਗੁਰੂ ਕਰ ਲਓ, ਗੱਲ ਹੋਰ ਹੈ। ਪਰ ਜਿਸ ਢੰਗ ਨਾਲ ਮੇਰੇ ਪਾਤਸ਼ਾਹ ਨੇ ਕਿਹਾ, ਗਾਵੀਏ ਸੁਣੀਏ, ਧੁਨ ਮੇ ਧਿਆਨ ਧਿਆਨ ਮੇ ਜਾਣਿਆ, ਗੁਰਮੁਖ ਅਕਥ ਕਹਾਣੀ, ਜਾਂ ਬਹੁਤ ਸਾਰੀ ਸ਼ਕਤੀ ਬੋਲਣ ਦੇ ਚ ਲੱਗ ਜਾਂਦੀ ਹੈ, ਉਸ ਦੇ ਚ ਸਰਫ ਕਰਨੀ ਔਖੀ ਹੋ ਜਾਂਦੀ ਹੈ। ਇਹ ਅਕਾਲ ਪੁਰਖ ਜਾਣੇ। ਤੁਹਾਡੇ ਵਿੱਚ ਅਗਰ ਕੋਈ ਐਸਾ ਕਰ ਸਕਦਾ ਹੈ, ਪੂਜਣ ਯੋਗ ਹੈ ਮਨੁੱਖ, ਮਹਾਨ ਹੈ। ਇਹ ਕਰਨਾ ਅੰਮ੍ਰਿਤ ਵੇਲੇ ਹੀ ਹੁੰਦਾ ਹੈ। ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਇਸ ਨੂੰ ਈਰਾਨ ਦਾ ਸੂਫੀ ਫਕੀਰ ਸ਼ੇਖ ਸਾਦੀ ਕਹਿੰਦਾ ਹੈ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੁਨੀ ਬਾਦਸ਼ਾਹੀ ਬਰੋਜ਼। ਐ ਬੰਦੇ, ਜੇ ਤੂੰ ਦਿਨ ਦੇ ਸਮੇਂ ਮਨੁੱਖਾਂ ਦੇ ਬਾਦਸ਼ਾਹਾਂ ਦੀ ਤਰ੍ਹਾਂ ਜੀਵਣਾ ਚਾਹੁੰਦਾ ਹੈ, ਤਾਂ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤਾ ਬਣ ਜਾਇਆ ਕਰ, ਭਿਖਾਰੀ ਬਣ ਜਾਇਆ ਕਰ। ਔਰ ਇਹ ਫਕੀਰ ਦਾਅਵੇ ਨਾਲ ਕਹਿੰਦਾ, ਜੋ ਰਾਤ ਦੇ ਚੌਥੇ ਪਹਿਰ ਖੁਦਾ ਦੇ ਅੱਗੋਂ ਮੰਗਤੇ ਨਹੀਂ ਬਣਦੇ, ਇਹ ਦਾਅਵੇ ਨਾਲ ਕਹਿੰਦਾ ਉਹ ਦਿਨ ਨੂੰ ਬਾਦਸ਼ਾਹਾਂ ਦੀ ਤਰ੍ਹਾਂ ਜੀ ਵੀ ਨਹੀਂ ਸਕਣਗੇ, ਮੁਰਦਿਆਂ ਦੀ ਤਰ੍ਹਾਂ ਜੀਵਣਗੇ। ਸ਼ੇਖ ਸਾਦੀ, ਦੁਆ ਕੁਨ ਬਸ਼ਬ ਚੋਂ ਗਦਾਇਆਂ ਸੋਜ਼, ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਜ਼। ਪਾਤਸ਼ਾਹ ਦੀ ਬਾਣੀ, ਹਰ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਰਸਨਾ ਵਾਹਿਗੁਰੂ ਵਾਹਿਗੁਰੂ ਇੰਜ ਜਪੇ ਤੇ ਕੰਨ ਸੁਣਨ। ਅਗਰ ਐਸਾ ਹੈ ਤਾਂ ਇਹ ਵਾਹਿਗੁਰੂ ਦੀ ਧੁਨੀ ਧੁਨੀ ਤੇ ਚੋਟ ਕਰੇਗੀ, ਨਾਭੀ ਤੇ ਚੋਟ ਕਰੇਗੀ। ਇੱਕ ਮੌਤ ਦੇ ਸਮੇਂ ਜਦ ਇਹ ਗੰਢ ਖੁੱਲਦੀ ਹੈ ਤਾਂ ਸਰੀਰ ਦਾ ਅੰਤ ਹੋ ਜਾਂਦਾ ਹੈ, ਸਰੀਰ ਨੂੰ ਜਲਾਣਾ ਪੈਂਦਾ ਜਾਂ ਦਫਨ ਕਰਨਾ ਪੈਂਦਾ ਹੈ। ਵਾਹਿਗੁਰੂ ਵਾਹਿਗੁਰੂ ਜਪਦੇ ਹਾਂ, ਅਗਰ ਗੰਢ ਖੁੱਲ ਗਈ, ਮਨ ਦੀ ਮੌਤ ਹੋ ਜਾਂਦੀ ਹੈ। ਤਨ ਤੇ ਜ਼ਿੰਦਾ ਰਹਿੰਦਾ ਹੈ, ਸਵਾਸ ਚੱਲਦੇ ਰਹਿੰਦੇ ਨੇ, ਮਨੁੱਖ ਮੁਰਦਾ ਨਹੀਂ, ਮਨ ਦੀ ਮੌਤ ਹੋ ਜਾਂਦੀ ਹੈ। ਤੇ ਮਨ ਦੇ ਮਰਨ ਨਾਲ ਪਤਾ ਕੀ ਹੋ ਜਾਂਦਾ ਹੈ? ਪਾਤਸ਼ਾਹ ਦੀ ਬਾਣੀ ਕਹਿੰਦੀ, ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਮਨ ਮਰ ਜਾਂਦਾ ਹੈ, ਮਨ ਦੇ ਮਰਦਿਆਂ ਤ੍ਰਿਸ਼ਨਾ ਮਰ ਜਾਂਦੀ ਹੈ, ਮਨ ਦੇ ਮਰਦਿਆਂ ਲੋਭ ਮਰ ਜਾਂਦਾ ਹੈ। ਲੋਭ ਨੂੰ ਮਾਰਨ ਦੀ ਕੋਸ਼ਿਸ਼ ਨਾ ਕਰੋ, ਨਾ ਕੋਈ ਮਾਰ ਸਕੇਗਾ। ਮਨ ਦੇ ਮਰਦਿਆਂ ਲੋਭ ਮਰ ਜਾਂਦਾ ਹੈ, ਮਨ ਦੇ ਮਰਦਿਆਂ ਹੀ ਵਾਸ਼ਨਾ ਮਰ ਜਾਂਦੀ ਹੈ, ਮਨ ਦੇ ਮਰਦਿਆਂ ਹੰਕਾਰ ਮਰ ਜਾਂਦਾ ਹੈ। ਜੋ ਹੰਕਾਰ ਨੂੰ ਮਾਰਨ ਵਾਸਤੇ ਜਾਂਦੇ ਨੇ, ਖੁਦ ਮਰ ਜਾਂਦੇ ਨੇ, ਨਹੀਂ ਹੰਕਾਰ ਨੂੰ ਮਾਰ ਸਕਦੇ। ਪਰ ਜੋ ਮਨ ਨੂੰ ਮਾਰ ਲੈਂਦੇ ਨੇ, ਹੰਕਾਰ ਮਰ ਜਾਂਦਾ ਹੈ। ਜੋ ਮਨ ਨੂੰ ਮਾਰ ਲੈਂਦੇ ਨੇ, ਤ੍ਰਿਸ਼ਨਾ ਮਰ ਜਾਂਦੀ ਹੈ। ਪਾਤਸ਼ਾਹ ਦੀ ਬਾਣੀ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਮਨ ਮਰੇ ਧਾਤ ਮਰ ਜਾਏ, ਬਿਨ ਮਨ ਮੂਏ ਕੈਸੇ ਹਰ ਪਾਏ। ਬਿਨਾ ਮਨ ਦੀ ਮੌਤ ਤੋਂ ਪ੍ਰਮਾਤਮਾ ਦੀ ਪ੍ਰਾਪਤੀ ਕਿੱਥੇ ਹੈ? ਤਨ ਦੀ ਮੌਤ ਹੋ ਗਈ ਹੈ, ਮਨ ਜ਼ਿੰਦਾ ਹੈ, ਅਗਲਾ ਜਨਮ ਬੀਜ ਤੇ ਮੌਜੂਦ ਹੈ, ਫਿਰ ਜੰਮੇਗਾ।
ਇਹ ਅਧੂਰਾ ਮਰਿਆ, ਪੂਰਾ ਨਹੀਂ ਹੈ, ਪੂਰਾ ਨਹੀਂ ਹੋਇਆ। ਗੱਲ ਵੱਖਰੀ, ਇੱਕ ਤਿਫਲ ਤਸੱਲੀ ਦੇਣ ਵਾਸਤੇ ਸਾਰੇ ਘਰ ਨੂੰ ਇੰਜ ਕਹਿਣਾ ਪੈਂਦਾ, ਫਲਾਣਾ ਪੂਰਾ ਹੋ ਗਿਆ, ਪੂਰਾ ਹੋ ਗਿਆ। ਪੂਰਾ ਤੇ ਤਾਂ ਹੁੰਦਾ ਜੇ ਮਨ ਦੀ ਮੌਤ ਹੋ ਜਾਂਦੀ। ਮਨ ਪਹਿਲੇ ਭਗਵਾਨ ਦੇ ਘਾਟ ਪਹੁੰਚੇ ਤੇ ਤਨ ਬਾਅਦ ਦੇ ਸ਼ਮਸ਼ਾਨ ਘਾਟ ਪਹੁੰਚੇ। ਹੁੰਦਾ ਕੀ ਹੈ, ਤਨ ਸ਼ਮਸ਼ਾਨ ਘਾਟ ਪਹੁੰਚ ਜਾਂਦਾ ਹੈ, ਮਨ ਭਗਵਾਨ ਦੇ ਘਾਟ ਪਹੁੰਚਿਆ ਨਹੀਂ ਹੁੰਦਾ, ਭਟਕਦਾ ਹੈ। ਜਮ ਜਮ ਮਰੇ ਮਰੇ ਫਿਰ ਜੰਮੇ, ਬਹੁਤ ਸਜ਼ਾਏ ਭਇਆ ਦੇ ਸਲਮੇ। ਵਾਹਿਗੁਰੂ ਵਾਹਿਗੁਰੂ ਦੀ ਇਹ ਧੁਨੀ ਜਦ ਧੁਨੀ ਨਾਲ ਟਕਰਾਂਦੀ ਹੈ, ਨਾਭੀ ਨਾਲ, ਤੇ ਨਾਭ ਅਗਰ ਪੂਰੀ ਖੁੱਲ ਜਾਏ ਤਾਂ ਮਨ ਦੀ ਮੌਤ ਹੋ ਜਾਂਦੀ। ਮੌਤ ਦੀ ਚੋਟ ਨਾਲ ਜਦ ਨਾਭ ਖੁੱਲਦੀ ਹੈ, ਤਨ ਦੀ ਮੌਤ ਹੋ ਜਾਂਦੀ ਹੈ। ਸ਼ਬਦ ਦੀ ਚੋਟ ਨਾਲ, ਗੁਰਮੰਤਰ ਦੀ ਚੋਟ ਨਾਲ ਜਦ ਇਹ ਨਾਭ ਖੁੱਲਦੀ ਹੈ, ਧੁਨ ਧੁਨੀ ਖੁੱਲਦੀ ਹੈ, ਤਾਂ ਮਨ ਦੀ ਮੌਤ ਹੋ ਜਾਂਦੀ ਹੈ। ਔਰ ਜਿਹੜਾ ਵਾਹਿਗੁਰੂ ਵਾਹਿਗੁਰੂ ਹੈ, ਉਹ ਪ੍ਰਾਣਾਂ 'ਚ ਚੱਲ ਪੈਂਦਾ ਹੈ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਜ਼ਬਾਨ ਖਾਮੋਸ਼ ਹੋ ਜਾਂਦੀ ਹੈ, ਵਾਹਿਗੁਰੂ ਪ੍ਰਾਣਾਂ ਚੱਲ ਪੈਂਦਾ ਹੈ, ਸਵਾਸਾਂ ਚੱਲ ਪੈਂਦਾ ਹੈ। ਇਸੇ ਦਾ ਜ਼ਿਕਰ ਗੁਰੂ ਅਰਜਨ ਦੇਵ ਜੀ ਮਹਾਰਾਜ ਪਏ ਕਰਦੇ ਨੇ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ। ਜਿਵੇਂ ਪ੍ਰਾਣ ਆਪਣੇ ਆਪ ਪੇ ਚੱਲਦੇ ਨੇ, ਸਵਾਸ ਆਪਣੇ ਆਪ ਪੇ ਚੱਲਦੇ ਨੇ, ਹੁਣ ਵਾਹਿਗੁਰੂ ਆਪਣੇ ਆਪ ਪੇ ਚੱਲਦਾ, ਜ਼ਬਾਨ ਖਾਮੋਸ਼ ਹੋ ਗਈ ਹੈ। ਇਸੇ ਨੂੰ ਕਲਗੀਧਰ ਪਿਤਾ ਨੇ ਕਿਹਾ ਕਿ ਮੇਰਾ ਸਿੱਖ ਇਤਨਾ ਉੱਚਾ ਹੋ ਜਾਏ ਕਿ ਜਾਪ ਸੋ ਅਜੱਪਾ ਜਾਪੇ। ਅਜੱਪਾ ਜਾਪ ਕੀ ਹੈ? ਜ਼ਬਾਨ ਤੇ ਖਾਮੋਸ਼ ਹੈ, ਜਪ ਚੱਲ ਰਿਹਾ ਹੈ, ਮੰਤਰ ਚੱਲ ਰਿਹਾ ਹੈ। ਇਸੇ ਨੂੰ ਪਾਤਸ਼ਾਹ ਦੀ ਬਾਣੀ ਕਹਿੰਦੀ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਇੱਕ ਇੱਕ ਦਮ ਦੇ ਵਿੱਚ ਉਸ ਦੀ ਯਾਦ ਚੱਲ ਰਹੀ ਹੈ, ਉਸ ਦਾ ਨਾਮ ਚੱਲ ਰਿਹਾ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜ਼ਫਰਨਾਮੇ ਦੀ ਬਾਣੀ ਦੇ ਰਾਹੀਂ ਔਰੰਗਜ਼ੇਬ ਨੂੰ ਉਪਦੇਸ਼ ਕਰਦੇ ਹੋਇਆਂ ਕਹਿੰਦੇ ਨੇ, ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਐ ਔਰੰਗਜ਼ੇਬ, ਤੇਰੇ ਦਮਾਂ ਦੇ ਪਿਆਲੇ ਖਾਲੀ ਨੇ, ਤੇਰੇ ਦਮਾਂ ਦੇ ਵਿੱਚ ਕੱਖ ਵੀ ਨਹੀਂ, ਕੁਛ ਵੀ ਨਹੀਂ। ਖੁਦਾ ਦੇ ਨਾਮ ਦੇ ਆਬੇ ਹਯਾਤ ਨਾਲ ਇਹਨਾਂ ਪਿਆਲਿਆਂ ਨੂੰ ਭਰ ਲੈ, ਜੇ ਤੂੰ ਆਪਣਾ ਲੋਕ ਪਰਲੋਕ ਸੁਹੇਲਾ ਕਰਨਾ ਚਾਹੁੰਦਾ ਹੈ। ਲਬਾ ਲੱਬੇ ਕੁਨ ਦਮ ਬਦਮ ਨੋਸ਼ ਕੁਨ, ਗਮੇ ਹਰ ਦੋ ਆਲਮ ਫਰਾਮੋਸ਼ ਕੁਨ। ਆਖਰੀ ਇੱਕ ਮਿੰਟ ਆਪ ਜੀ ਦਾ ਹੋਰ ਲਵਾਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਦਿਨ ਨੰਦ ਲਾਲ ਤੇ ਇੱਕ ਪ੍ਰਸ਼ਨ ਕੀਤਾ ਸੀ, ਨੰਦ ਲਾਲ, ਕਿਆ ਮੈਨੂੰ ਦੱਸੇਗਾ ਜ਼ਿੰਦਗੀ ਦੇ ਵਿੱਚ ਕੋਈ ਐਸਾ ਵੀ ਕੰਮ ਤੈਥੋਂ ਹੋਇਆ ਹੈ ਕਿ ਉਸ ਕਰਮ ਦਾ, ਉਸ ਕੀਤੇ ਹੋਏ ਕੰਮ ਦਾ ਬਾਅਦ ਵਿੱਚ ਤੈਨੂੰ ਪਸ਼ਚਾਤਾਪ ਬੜਿਆ ਹੋਇਆ ਹੋਇਆ ਹੋਵੇ, ਤੂੰ ਅਫਸੋਸ ਕੀਤਾ ਹੋਵੇ ਕਿ ਇਹ ਕੰਮ ਮੈਥੋਂ ਨਹੀਂ ਹੋਣਾ ਚਾਹੀਦਾ ਸੀ, ਹੋ ਗਿਆ, ਤੇ ਤੂੰ ਪਸ਼ਚਾਤਾਪ ਕੀਤਾ ਹੋਵੇ, ਤੂੰ ਅਫਸੋਸ ਕੀਤਾ ਹੋਵੇ, ਐਸਾ ਕੰਮ ਤੈਥੋਂ ਕਦੀ ਹੋਇਆ?
ਨੰਦ ਲਾਲ ਕਹਿੰਦੇ ਨੇ, ਮਹਾਰਾਜ, ਐਸਾ ਕੰਮ ਦਿਨ ਦੇ ਵਿੱਚ ਕਈ ਦਫਾ ਰੋਜ਼ ਹੋ ਜਾਂਦਾ ਹੈ ਔਰ ਅਫਸੋਸ ਮੈਂ ਰੋਜ਼ ਕਰਦਾ, ਪਸ਼ਚਾਤਾਪ ਮੈਂ ਰੋਜ਼ ਕਰਦਾ। ਮੰਨਿਆ ਹੋਇਆ ਗੁਰੂ ਕਾ ਸਿੱਖ, ਮਹਾਨ ਸ਼ਾਇਰ ਕਵੀ, ਜਿਸ ਦੇ ਉੱਤੇ ਕਲਗੀਧਰ ਪਿਤਾ ਮਾਣ ਕਰਦੇ ਸਨ, ਬਵੰਜਾ ਕਵੀਆਂ ਦੇ ਚੋਂ ਸਿਰਮੌਰ, ਤੇ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਐਸਾ ਕੰਮ ਤੇ ਮੈਥੋਂ ਰੋਜ਼ ਹੋ ਜਾਂਦਾ ਹੈ ਔਰ ਕਈ ਦਫਾ ਹੋ ਜਾਂਦਾ ਹੈ ਤੇ ਮੈਨੂੰ ਕਈ ਦਫਾ ਅਫਸੋਸ ਕਰਨਾ ਪੈਂਦਾ ਹੈ, ਪਸ਼ਚਾਤਾਪ ਕਰਨਾ ਪੈਂਦਾ ਹੈ। ਤੇ ਪਾਤਸ਼ਾਹ ਕਹਿਣ ਲੱਗਾ, ਅੱਛਾ ਦੱਸ ਤੇ ਸਹੀ, ਐਸਾ ਕਿਹੜਾ ਕੰਮ ਹੈ ਜਿਹੜਾ ਤੂੰ ਰੋਜ਼ ਕਰ ਬੈਠਦਾ ਤੇ ਪਸ਼ਚਾਤਾਪ ਵੀ ਤੂੰ ਰੋਜ਼ ਕਰਦਾ ਔਰ ਕਈ ਦਫਾ ਕਰਦਾ? ਉਹ ਕਿਹੜਾ ਕੰਮ ਹੈ? ਭਾਈ ਸਾਹਿਬ ਜੀ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ, ਦੀਵਾਨ ਗੋਇਆ ਭਾਈ ਨੰਦ ਲਾਲ। ਵਾਏ ਬਰਨਫਸੇ ਕੇ ਬੇਹੂਦਾ ਗੁਜ਼ਸ਼ਤ ਅਲ ਗਿਆਜ਼ ਅਜ਼ ਗਫਲਤੇ ਮਾ ਅਲ ਗਿਆਜ਼। ਐ ਮੇਰੇ ਪਾਤਸ਼ਾਹ, ਜਿਹੜਾ ਦਮ, ਜਿਹੜਾ ਸਵਾਸ ਤੇਰੀ ਯਾਦ ਤੋਂ ਬਿਨਾਂ ਲੰਘ ਜਾਂਦਾ ਹੈ, ਉਸ ਗੁਜ਼ਰੇ ਸਵਾਸ ਦਾ ਮੈਨੂੰ ਅਫਸੋਸ ਬੜਾ ਹੁੰਦਾ ਹੈ, ਪਸ਼ਚਾਤਾਪ ਬੜਾ ਹੁੰਦਾ ਹੈ। ਇਹ ਦਮ ਖਾਲੀ ਕਿਉਂ ਚਲਾ ਗਿਆ ਮੇਰਾ, ਇਹ ਦਮ ਅਜਾਈਂ ਕਿਉਂ ਚਲਾ ਗਿਆ? ਸਤਿਗੁਰ ਨੇ ਗਲਵੱਕੜੀ ਚ ਲੈ ਲਿਆ, ਪੁਰਖਾ, ਤੂੰ ਇਤਨਾ ਰਸਕ ਪੁਰਸ਼ ਹੈ, ਤੇਰੀ ਆਤਮਾ ਇਤਨੀ ਭਿੱਜੀ ਹੋਈ ਹੈ, ਅਭਿਆਸ ਦੀ ਦੁਨੀਆ 'ਚ ਤੂੰ ਇਤਨਾ ਅੱਗੇ ਚਲਾ ਗਿਆ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ। ਅਵਸਥਾ ਇਹ ਬਣ ਜਾਂਦੀ ਹੈ। ਔਰ ਇਸ ਦਾ ਹੀ ਬਹੁਤ ਸਾਰਾ ਜੋ ਹੈ ਜ਼ਿਕਰ ਹੈ। ਔਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਇਸੇ ਨੂੰ ਕਹਿੰਦੇ ਨੇ, ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਇੱਥੇ ਮਨ ਦੀ ਮੌਤ ਹੋ ਜਾਂਦੀ ਹੈ, ਐਸਾ ਪੁਰਸ਼ ਆਤਮਾ ਦੇ ਤਲ ਤੇ ਜੀਵਦਾ ਹੈ ਔਰ ਅੰਦਰ ਸ਼ਬਦ ਚੱਲਦਾ ਰਹਿੰਦਾ ਹੈ, ਵਾਹਿਗੁਰੂ ਦੀ ਧੁਨੀ ਅੰਦਰ ਚੱਲਦੀ ਰਹਿੰਦੀ ਹੈ, ਪਰਮਾਤਮਾ ਦਾ ਨਾਦ ਉਹ ਸੁਣਦਾ ਰਹਿੰਦਾ ਹੈ, ਅਨਹਦ ਦੇ ਵਾਜੇ ਉਸ ਦੇ ਅੰਦਰ ਜੋ ਹੈ ਵੱਜਦੇ ਰਹਿੰਦੇ ਨੇ। ਸਿਮਰਨ ਦੀ ਇੱਕ ਅਵਸਥਾ ਜੋ ਸਿਰਫ ਮੇਰੇ ਪੜ੍ਹਨ ਦੇ ਚ ਆਈ ਹੈ ਤੇ ਮੈਂ ਤੁਹਾਡੇ ਸਾਹਮਣੇ ਰੱਖੀ ਹੈ, ਜਾਂ ਕੁਝ ਰਸਕ ਪੁਰਸ਼ਾਂ ਦੇ ਦਰਸ਼ਨ ਕੀਤੇ ਨੇ ਤੁਹਾਡੇ ਸਾਹਮਣੇ ਰੱਖੀ ਹੈ, ਇੱਕ ਟੀਕਾਕਾਰ ਦੀ ਤਰ੍ਹਾਂ, ਇੱਕ ਵਿਆਖਿਆਕਾਰ ਦੀ ਤਰ੍ਹਾਂ, ਜਿਸ ਦੇ ਉੱਤੇ ਗੁਰੂ ਦੀ ਬਖਸ਼ਿਸ਼ ਹੋਈ ਹੋਵੇਗੀ, ਰਹਿਮਤ ਹੋਈ ਹੋਵੇਗੀ, ਇਸ ਤਰ੍ਹਾਂ ਦੀ ਅਵਸਥਾ ਬਣ ਗਈ ਹੋਵੇਗੀ। ਨਾ ਬਣੀ ਹੋਵੇ ਤੇ ਸਤਿਗੁਰ ਦੇ ਅੱਗੋਂ ਅਰਦਾਸ ਕਰੀਏ, ਪਾਤਸ਼ਾਹ ਤੌਫੀਕ ਦੇ ਕਿ ਪਹਿਲੇ ਸਾਡੀ ਰਸਨਾ ਵਾਹਿਗੁਰੂ ਵਾਹਿਗੁਰੂ ਜਪੇ ਔਰ ਫਿਰ ਤੂੰ ਬਖਸ਼ਿਸ਼ ਕਰਕੇ ਪ੍ਰਾਣਾਂ ਦੇ ਚ ਵਸ ਜਾਏ, ਸਵਾਸਾਂ ਦੇ ਚ ਵਸ ਜਾਏ। ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ।